ਬੰਦਾ।
ਥੋੜਾ ਹੀ ਝੜਕ ਮਾਰ ਲੱਗਦਾ।
ਉਹ ਜੋਤ ਹੁਣ ਕਰੋ ਕੁੱਖ ਓਏ। ਫੈਲ ਜੋ ਬੰਦੇ, ਫੈਲ ਜੋ, ਫੈਲ ਜੋ, ਫੈਲ ਫੈਲ ਜੋ ਓਏ, ਫੈਲ ਜੋ, ਫੈਲ ਜੋ।
ਨਹੀਂ ਆ।
ਫੈਲ ਕੇ ਹੋਣਾ ਕੰਮ, ਏਦਾਂ ਨਹੀਂ ਹੋਣਾ।
ਆ ਲੱਗ ਗਿਆ। ਨਹੀਂ, ਕਿੱਥੇ
ਨਹੀਂ ਲੱਗਾ।
ਕਿੱਥੋਂ ਲੱਗਾ?
ਲੱਗਾ? ਮਾੜੇ ਮੋਢੇ ਤੇ ਸੱਟ ਲੱਗੀ ਆ।
ਹਵਾ ਚ ਹੀ ਕਹੀ ਜਾਂਦਾ। ਲੈ ਇੱਕ ਚੱਪਲ ਲਈ ਓਏ, ਇੱਕ ਚੱਪਲ।
ਲੈ ਦੇ।
ਓਏ
ਆ ਤੇਰਾ ਪੈਰ ਹੀ ਬਾਹਰ।
ਆ ਬਾਹਰ ਆ, ਬਾਹਰ।
ਹਾਂ ਤੂੰ
ਬੈ ਜੇ ਮੇਰਾ ਇੱਕ ਪੈਰ ਅੰਦਰ ਹੋਵੇ ਫੇਰ?
ਚੱਕੋ।
ਮਰਿਆ ਚੱਪਲ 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 ਮਰ ਗਿਆ ਤਾ।
ਓਏ ਪੈਰ ਅਜੇ ਪੈਰ ਨਹੀਂ ਰੱਖਦੇ, ਐ ਕਰ ਸਕਦੇ।
ਪੈਰ ਨਹੀਂ ਰੱਖਣਾ। ਹਾਂ, ਚੱਕੋ।
ਆਪਾ ਦੇ ਦੇ ਨਿਕਲ ਚੱਲੀ ਆ।
ਉਹ ਹਵਾ ਚ ਹੀ ਮਾਰਨ ਲੱਗਾ।
ਉਹ ਪੈਰ ਰੱਖਦਾ ਹੈ। ਨਹੀਂ ਰੱਖਦਾ, ਚੱਲ। ਆ ਫੜਾ ਹੀ ਮੇਰੀ ਆ।
ਉਹ ਓਏ, ਉਹ ਤੇ ਇਕੱਠੀਆਂ ਹੋ ਗਈਆਂ ਜੋ ਤੇ ਚੱਕ
ਓਏ ਹੈਰੀ ਮੇਰੀ
ਨਿਕਲ ਗਈ ਨਿਕਲ ਗਈ, ਚੱਕ ਲੋ ਜਲਦੀ।
ਲੋ,
ਐ ਕੋਈ ਨਾ ਚੁੱਕਿਆ।
ਚੱਕ ਲੋ, ਚੱਕ ਲੋ।
ਉਹ ਮੇਰੀ ਉਹ ਦੇ ਉਹ ਦੇ ਅਰਸ਼ੀਆ ਦੀ ਲਾਈਨ ਤੇ ਬਾਹਰ ਨਿਕਲੀ ਪਈ ਉਹ ਦੇ ਜਿਹੜੀ।
ਓਏ ਹੋਵੇ ਮੇਰੀ ਹੋ ਗਈ।
ਉਹ ਦੇ ਉਹਦੇ ਕਾਲੀ ਕੀਤੀ।
ਓਏ ਚੱਪਲ ਦੇ।
ਹੁਣ ਆ ਚਾਰ ਪੰਜ ਰਹਿ ਗਈਆਂ ਜਿਹੜੀਆਂ, ਕੱਢ ਲਓ, ਕੱਢ ਲਓ।
ਮੇਰੀ ਨਿਕਲ ਗਈ।
ਓ ਵੈਰੀ ਗੁੱਡ।
ਮੈਂ ਕਿਹਾ ਨਾ ਮੈਂ ਕੱਢ ਦੇਣੀ ਆ।
ਚੱਕ ਮੁੰਡੇ, ਚੱਕ ਚੱਕ ਚੱਕ। ਉਹ ਬੋਲ ਫੜਾ
ਹੈਰੀ ਜਲਦੀ। ਨਿਕਲ ਚੱਲੀ ਸੀ। ਹੱਕ ਭਾਈ ਕੋਈ ਵੱਡੀ ਚੱਪਲ ਦੇ। ਮੈਂ ਕਿਹਾ ਤੈਨੂੰ ਪਾਗਲ ਦੇਤਾ ਤੇਰੇ ਤੇ ਮਾਰੂੰਗਾ।
ਜੋ ਚੱਲ। ਸ਼ਾਬਾਸ਼, ਸ਼ਾਬਾਸ਼।
ਹੈਰੀ ਹੈਰੀ ਹੈਰੀ।
ਤਿੰਨ ਲਾਸਟ ਰਹਿ ਗਈਆਂ। ਹੁਣ ਨਾ ਪਿੱਛੇ ਪਿੱਛੇ ਹੋ ਜਾਓ, ਹੁਣ ਨਾ ਕੋਈ ਕਾ ਕਾਰਾ ਕਰਿਓ।
ਤੂੰ ਨਾ ਕਰ ਲਈ।
ਹੋਇਆ ਕੱਢੋ ਚਲੀਏ ਘਰਾਂ ਨੂੰ।
ਸਾਈਡ ਹੋ ਜਾਓ।
ਤਿੰਨ ਰਹਿ ਗਈਆਂ। ਹੈਰੀ ਉਹਦੇ ਉੱਧਰ। ਹਰਗੁਣ ਨੂੰ ਫੜਾ ਦੇ।
ਚੱਕ।
ਓਏ ਪੈਰ ਰੱਖਦਾ ਚੱਪਲਾਂ ਤੇ। ਸਹੀ ਗੱਲ ਹੈ, ਇਕੱਠੀਆਂ ਕਰਦਾ ਚੱਪਲਾਂ।
ਇਕੱਠੀਆਂ ਕਰਦਾ ਯਾਰ, ਆਹ ਗੱਲ ਮਾੜੀ ਆ।
ਇਕੱਠੀਆਂ ਤੇ ਨਿਕਲੂਗੀ ਜੱਜ।
ਮੈਂ ਕੱਢ ਵੀ ਦੇਣੀਆਂ, ਇਕੱਠੀਆਂ ਨਹੀਂ ਕਰਨੀਆਂ ਮੇਰੇ ਸਾਹਮਣੇ। ਆ ਫੜ। ਓਏ ਓਏ ਬਹਿਣਾ ਨਹੀਂ।
ਆਹ ਏਦਾਂ ਬਹਿਣਾ ਹੀ ਨਹੀਂ ਖੜਾ ਹੋ।
ਨਿਕਲ ਚੱਲੀ ਨਿਕਲ ਚੱਲੀ। ਮੇਰੀ ਵੀ ਬਾਹਰ। ਓਏ ਓਏ ਅਰਸ਼ ਇੱਧਰ ਮਾਰ, ਇੱਧਰ ਫੇਰ ਲੱਭਣ ਲੱਗਾ।
ਮਨਜੋਤ ਉਹ ਕੱਢ ਕਰ ਲਈ।
ਹਾਂ
ਉਹ ਲੈ ਉਹ ਉਹ ਵਿੱਚ ਰੱਖ
ਸਾਲੇ ਉਹ ਸਿੱਟ ਲਈ।
ਲੋਲਾ ਹੀ ਆ।
ਜੇ ਲੈ ਕੱਢੀ ਤਾਂ ਕੀ ਫਾਇਦਾ ਓਏ ਹੱਥ ਭਾਈ ਨੂੰ ਆਪਣੇ ਜਾਂਦੇ ਆ ਭਾਈ।
ਗੱਡੀ ਦਾ ਕੀ ਫਾਇਦਾ ਜੇ ਇੱਕ ਵਿੱਚ ਰਹਿ ਗਈ।
ਹੋ ਰਿਆ ਡੈਗੀ ਓਡੀਆ ਕਰੀ ਜਾ।
ਓਏ ਲੜਾਈ ਸਿੱਧੀ।
ਉਹ ਓਏ ਇੱਧਰ ਹੀ ਨਾ ਮਾਰਦੀ।
ਹੈਪੋ ਭਾਈ ਜਲਦੀ ਆ ਜਲਦੀ ਤਾਰ ਜਲਦੀ ਤਾਰ।
ਨਿਕਲੀ। ਆ ਕੱਢ ਸਿੰਗਲ ਕੱਢ।
ਚੱਕ ਚੱਕ ਚੱਕ। ਚੱਕ ਚੱਕ ਚੱਕ।
ਓ ਚਾ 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 ਚਾ।
ਚੱਲ ਚੱਲ ਦੋ ਵੀ
ਉਹ ਹੈਪੋ ਤੂੰ ਵੀ ਮਾਰ ਲਾ।
ਸਾਰੇ ਨੂੰ ਪਾਉਂਦਾ।
ਓਏ
ਕੱਢ ਕੱਢ ਮਨਜੋਤ।
ਓਏ ਯਾਰ ਇੱਧਰ ਉਧਰ
ਉਹ ਛੱਡ।
ਲੈ ਉਹ।
ਤੂੰ ਕਾਹ ਮਰੀ ਜਾਂਦਾ?
ਓਏ ਵੈ।
ਕੱਢਦੀਆਂ ਕੱਢੀਆਂ ਮੈਂ ਹੀ ਆ ਅੱਧੀ ਨਾਲ ਜ਼ਿਆਦਾ ਚੱਪਲਾਂ।
ਲੱਤ ਨਾ ਮਾਰ ਮਾਰੀ।
ਮਾਮਾ ਦੀਆਂ ਤਾਂ ਮੈਂ ਕੱਢੀਆਂ ਲੱਤ ਮਾਰ ਮਾਰ।
ਚੱਲ ਮਨਜੋਤ ਮਾਰ ਓਏ।
ਨਿਕਲੀ ਭੱਜਣਾ ਨੂੰ।
ਉਹ ਆ ਆ ਯਾਰ ਹਰਗੁਣ। ਹਾਂ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਵੈਰੀ ਗੁੱਡ।
ਦੇ ਦੇ ਉਹ ਰਿਲੈਕਸ ਹੋ ਦੀ ਦੇ ਦੇ ਲਾਈਨ ਤੇ ਆ, ਉਹਦਾ ਨਹੀਂ ਕੋਈ ਫਾਇਦਾ।
ਲੈ ਓਏ ਇੱਕ ਫੇਰ ਅੰਦਰ।
ਪਿੱਛੇ ਹੋ ਮਨਜੋਤ।
ਓਏ ਬਾਹਰ ਆ ਇੱਕ ਹਿਸਾਬ ਦੀ ਜਦੋਂ ਤੋਂ ਨਿਕਲ।
ਤੂੰ ਵੀ ਖੇਲਣਾ।
ਉਹ ਇੱਥੇ ਮਾਰ।
ਮਜੋਦਾ ਕੱਢ ਆਹ।
ਯੋਧਾ ਕੱਢ।
ਬਸ ਨਿਕਲ ਗਈ। ਲੈ ਦੇ ਯਾਰ ਆ ਚੱਕ ਲਓ।
ਉਹ ਨਿਕਲ ਗਈ। ਭੱਜ। ਉਹ ਮਾਰ ਮਾਰ।
ਫੜਾ ਇੱਧਰ ਬੈਠ।
ਉਹ ਦੇਖਿਓ ਦੇਖਿਓ ਦੇਖਿਓ।
ਉਹ ਮੋੜਾ ਦੇਖਿਓ ਉਹ ਦੇਖਿਓ ਦੇਖਿਓ। ਹਰਗੁਣ ਪੈਣੀਆਂ ਚਾਹੀਦੀਆਂ।
ਦੇਖ ਗਿਆ।
ਮਾਰੋ।
ਉਹ ਚੱਲ।
ਫਿੱਟੇ ਮੂੰਹ ਤੁਹਾਡੇ।
ਉਹ ਬਸ ਬਸ ਬਸ।